ਅੱਜ ਪ੍ਰੈਸ ਸੰਗਠਨ ਅਸੋਸ਼ਲ ਬੀਜੀਡੀ ਮੀਟਿੰਗ ਇੱਥੇ ਬਟਾਲਾ ਵਿਖੇ ਕਰਾਈ ਗਈ ਹੈ। ਇਹ ਮੀਟਿੰਗ ਜਿਹੜੀ ਹੈ ਪ੍ਰੈਸ ਸੰਗਠਨ ਅਸੋਸ਼ਲ ਨੂੰ ਜੁਨਾਬੀ ਪੱਤਰਕਾਰ ਭਾਈਚਾਰਾ ਸੀਗਾ ਉਹਨਾਂ ਨਾਲ ਮਿਲ ਕੇ ਕਰਵਾਈ ਗਈ ਹੈ। ਜਿਹਦੀ ਪ੍ਰਧਾਨਗੀ ਮੌਹਨਾ ਸ੍ਰੀ ਨੇ ਕੀਤੀ ਹੈ। ਔਰ ਇਸ ਮੀਟਿੰਗ ਵਿੱਚ ਪੱਤਰਕਾਰਾਂ ਨੂੰ ਆਉਣ ਵਾਲੀਆਂ ਪਰਦੇਸ਼ ਸਮੱਸਿਆਵਾਂ ਤੇ ਵਿਚਾਰ ਵਟਾਂਦਰਾ ਕੀਤੇ ਗਏ ਨੇ। ਔਰ ਇਹਦੇ ਨਾਲ ਨਾਲ ਹੀ ਅਸੀਂ ਅੱਜ ਦੀ ਇਸ ਮੀਟਿੰਗ ਦੇ ਵਿੱਚ ਇਕ ਆਪਣੀ ਯੂਨੀਅਨ ਵੱਲੋਂ ਡਾਇਰੀ ਜਿਹੜੀ ਹੈ 2025 ਦੀ ਲਾਂਚ ਕੀਤੀ ਹੈ। ਔਰ ਇਹਦੇ ਨਾਲ ਨਾਲ ਇੱਕ 2025 ਦਾ ਪ੍ਰਸੰਗ ਅਰਸ਼ ਜਨਸ ਐਸੋਸੀਏਸ਼ਨ ਵੱਲੋਂ ਕੈਲੰਡਰ ਜਿਹੜਾ ਵਾ ਉਹ ਜਾਰੀ ਕੀਤਾ ਹੈ। ਔਰ ਇਹਦੇ ਨਾਲ ਨਾਲ ਹੀ ਜਿਹੜੀ ਜਥੇਬੰਦੀ ਹੈ ਹਮੇਸ਼ਾ ਦੀ ਤਰ੍ਹਾਂ ਅਸੀਂ ਵਚਨਬੱਧ ਹੈ ਪੱਤਰਕਾਰ ਸਾਥੀਆਂ ਨੂੰ ਅਸੀਂ ਵਿਸ਼ਵਾਸ ਦਿਵਾਇਆ ਹੈ। ਕਿ ਜਦ ਜਦ ਵੀ ਜ਼ਰੂਰਤ ਪਈ ਹੈ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਵੱਲੋਂ ਆਪਣੇ ਪੱਤਰਕਾਰ ਭਾਈਚਾਰੇ ਨਾਲ ਆਪਣੇ ਸਾਥੀਆਂ ਨਾਲ ਆਪਣੇ ਮੈਂਬਰਾਂ ਨਾਲ ਚਟਾਨ ਵਾਂਗੂ ਅਸੀਂ ਖੜੇ ਰਹੇ ਆ ਤੇ ਅਗਾਹ ਵੀ ਰਵਾਂਗੇ ਤੇ ਇਹੀ ਅਮੀਰ ਜਿਹੜੀ ਆ ਪ੍ਰੈਸ ਸੰਘਰਸ਼ ਜਰਨਲਿਸਟ ਐਸੋਸੀਏਸ਼ਨ ਵੱਲੋਂ ਆਪਣੇ ਮੈਂਬਰਾਂ ਤੋਂ ਵੀ ਕੀਤੀ ਗਈ ਹੈ ਔਰ ਮੈਂ ਆਸ ਕਰਦਾ ਕਿ ਜਿੰਨੇ ਵੀ ਸਾਥੀ ਨੇ ਮੇਰੇ ਪੱਤਰਕਾਰ ਵੀਰ ਨੇ ਉਹ ਉਸੇ ਤਰ੍ਹਾਂ ਹੀ ਸਾਨੂੰ ਬਿਲਕੁਲ ਸੰਪੂਰਨ ਸਹਿਯੋਗ ਦਿੰਗੇ ਜਿਸ ਤਰ੍ਹਾਂ ਪ੍ਰੈਸ਼ੀਨ ਡਾਕਟਰ ਜਨਰਲਿਸਟ ਅਸੋਸੀਏਸ਼ਨ ਨੂੰ ਇਹਨਾਂ ਨੂੰ ਸਹਿਯੋਗ ਦਿੱਤਾ ਜਾਂਦਾ ਹੈ ਜਿਸ ਤਰ੍ਹਾਂ ਕੀ ਮੈਂ ਗੱਲ ਕੀਤੀ ਕੈਲੰਡਰ ਜਾਰੀ ਕੀਤਾ ਹੈ ਔਰ ਡਾਇਰੀ ਜਿਹੜੀ ਆ ਅਸੀਂ ਜਾਰੀ ਕੀਤੀ 2025 ਦੀ ਔਰ ਜੋ ਇਸ ਕਾਰਡ ਦੀ ਤੁਸੀਂ ਗੱਲ ਕਰ ਰਹੇ ਹੋ ਉਹ ਕਾਰਡ ਰੀਨਿਊ ਕੀਤੇ ਗਏ ਨੇ ਜਿਹਦੇ ਜਥੇਬੰਦੀਆਂ ਪੁਰਾਣੇ ਜੁੜੇ ਨੇ ਉਹਨਾਂ ਦੀ ਜਿਹੜੀ ਰੀਨੂਅਲ ਜਿਹੜੀ ਹੁੰਦੀ ਆ 31/12 ਨੂੰ ਐਕਸਪਾਇਰ ਹੋ ਰਹਾ ਦਸੰਬਰ ਦੇ ਵਿੱਚ ਕੱਤੀ ਦਿਨ ਐਕਸਪਾਇਰ ਹੋ ਰਹੀ ਹੈ ਅਸੀਂ ਨਵੇਂ ਕਾਰਡ ਵੀ ਬਣਾ ਰਹੇ ਜਿਹੜੇ ਨਵੇਂ ਨੰਬਰ ਜੁੜ ਰਹੇ ਉਹ ਵੀ ਕਾਰਡ ਜਾਰੀ ਕਰ ਰਹੇ ਆ ਔਰ ਰੀਨਿਊ ਜਿਹੜੇ ਸੀਗੇ ਉਹ ਅਜੇ ਰੀਨਿਊ ਜਿਹੜੀ ਸੀਗੀ ਉਹ ਅਸੀਂ ਜਿਹੜੇ ਕਾਰਡ ਜਾਰੀ ਕੀਤੇ ਨੇ ਦੇਖੋ ਮੈਂ ਜਿਹੜਾ ਨਵਾਂ ਜੂਤ ਆ ਪੱਤਰਕਾਰ ਭਾਈਚਾਰੇ ਦਾ ਮੈਂ ਤਾਂ ਕਹਿਣਾ ਕਿ ਉਹਨੂੰ ਫੀਲਡ ਵਿੱਚ ਆਉਣ ਲੱਗਿਆ ਤਾਂ ਉਹ ਸੋਚਣਾ ਚਾਹੀਦਾ ਸਮਝਣਾ ਚਾਹੀਦਾ ਕਿ ਪੱਤਰਕਾਰੀ ਕਿਸ ਨੂੰ ਕਹਿੰਦੇ ਆ ਤੇ ਪੱਤਰਕਾਰੀ ਦੇ ਵਿੱਚ ਆਉਣ ਵਾਸਤੇ ਸਾਨੂੰ ਕੀ ਕੀ ਕਰਨਾ ਚਾਹੀਦਾ ਕਿਸ ਤਰ੍ਹਾਂ ਕੰਮ ਕਰਨਾ ਕਿਸ ਸਾਹ ਵਰਕ ਕਰਨਾ ਕਿਸ ਸਾਹ ਫੀਲਡ ਵਿੱਚ ਜਾਣਾ ਹੈ ਔਰ ਜਿਹੜੇ ਤੁਹਾਡੇ ਪੁਰਾਣੇ ਪੱਤਰਕਾਰ ਹੈਗੇ ਨੇ ਫੀਲਡ ਵਿੱਚ ਕੰਮ ਕਰਦੇ ਏਰਬੀਕਰ ਪੱਤਰਕਾਰ ਨੇ ਇਹਨਾਂ ਦੇ ਕੋਲੋਂ ਤਾਨੂੰ ਬਹੁਤ ਜ਼ਿਆਦਾ ਸਿੱਖਣ ਦੀ ਜ਼ਰੂਰਤ ਹੈ ਗਿਆਨ ਲਾਣ ਦੀ ਜ਼ਰੂਰਤ ਹੈ ਔਰ ਜਦੋਂ ਵੀ ਤੁਸੀਂ ਕਿਸੇ ਨੂੰ ਗੁਰੂ ਧਾਰਦੇ ਹੋ ਆਪਰੇ ਦਿਲੋਂ ਉਹਨੂੰ ਸੰਪੂਰਨ ਰੂਪ ਵਿੱਚ ਆਪਣਾ ਗੁਰੂ ਮੰਨ ਲੈਂਦੇ ਕੇ ਨਿਸ਼ਠਾ ਦੇ ਨਾਲ ਤਾਂ ਤੁਹਾਨੂੰ ਜ਼ਰੂਰ ਗਿਆਨ ਦੇਣਗੇ ਉਹਨਾਂ ਕੋਲ ਕੁਝ ਸਿੱਖ ਸਕਦੇ ਹੋ ਇਕ ਨਹੀਂ ਤੁਹਾਨੂੰ ਕੋਈ ਜਾਣ ਕੇ ਦਿੰਦਾ ਦੂਸਰੇ ਕੋਲ ਤੁਸੀਂ ਪੁੱਛ ਸਕਦੇ ਹੋ ਨਹੀਂ ਤਾਂ ਜਿਹੜੀ ਸਾਡੀ ਪ੍ਰਸ਼ੰਗ ਵਰਸ ਜਨਰਲ ਐਸੋਸੀਏਸ਼ਨ ਹੈ ਨਵੇਂ ਯੂਥ ਨੂੰ ਅਸੀਂ ਸਿਖਾ ਰਹੇ ਹਾਂ ਕੋਈ ਪੁੱਛਣਾ ਹੋਵੇ ਸਾ ਨਾਲ ਸੰਪਰਕ ਕਰ ਸਕਦੇ ਸਾਲਾ ਤਾਲਮਿਲ ਕਰ ਸਕਦੇ ਆ ਆਪਣਾ ਤਜਰਬਾ ਜੋ ਸਾ ਨਾਲ ਅਸੀਂ ਉਹਨਾਂ ਦਾ ਸ਼ੇਅਰ ਜ਼ਰੂਰ ਕਰਾਂਗੇ ਉਹਨਾਂ ਨੂੰ ਦੱਸਾਂਗੇ ਕੋਈ ਮੁਸ਼ਕਲ ਹੋਵੇ ਸਾਲਾ ਜਲਦਬਾਜ਼ ਕਰ ਸਕਦੇ ਹਾਂ ਸਭ ਤੋਂ ਪਹਿਲਾਂ ਤਾਂ ਮੈਂ ਬਹੁਤ ਬਹੁਤ ਧੰਨਵਾਦੀ ਹਾਂ ਆਪਣੇ ਪੱਤਰਕਾਰ ਸਾਥੀ ਵੀਰਾਂ ਦਾ ਜਿਨ੍ਹਾਂ ਨੇ ਇੱਕ ਛੋਟੇ ਜਿਹੇ ਮੈਸੇਜ ਥਰੂ ਇੱਕ ਪਰਵੀ ਹੰਗਾਰਾ ਭਰ ਕੇ ਇਹ ਪੱਤਰਕਾਰਾਂ ਦਾ ਜਿਹੜਾ ਇਕੱਠ ਆ ਬਟਾਲਾ ਸ਼ਹਿਰ ਦੇ ਬਟਾਲਾ ਕਲੱਬ ਵਿੱਚ ਅੱਜ ਹੋਇਆ ਏ ਔਰ ਇਹ ਜਿਹੜੀ ਮੀਟਿੰਗ ਆ ਇਹ ਇੱਕ ਵਿਸ਼ਾਲ ਮੀਟਿੰਗ ਦਾ ਰੂਪ ਧਾਰ ਗਈ ਔਰ ਇਹ ਸਾਡਾ ਪ੍ਰੋਗਰਾਮ ਹਰ ਸਾਲ ਦੇ ਵਿੱਚ ਸਟਾਰਟਿੰਗ ਵਿੱਚ ਅਸੀਂ ਪ੍ਰੋਗਰਾਮ ਕਰਦੇ ਹਾਂ ਜਿਹੜਾ ਇੱਕ ਵਾਰੀ ਪੱਤਰਕਾਰਾਂ ਨਾਲ ਮਿਲਣੀ ਕੀਤੀ ਜਾਵੇ ਦੂਸਰਾ ਇਹ ਆ ਵੀ ਸਾਡੇ ਪੱਤਰਕਾਰਾਂ ਨੂੰ ਜਿਹੜੀਆਂ ਫੀਲਡ ਵਿੱਚ ਜਿਹੜੀਆਂ ਮੁਸ਼ਕਲਾਂ ਹੁੰਦੀਆਂ ਨੇ ਉਹਦੇ ਵਿੱਚ ਵੀ ਸਾਡੀ ਜਿਹੜੀ ਪ੍ਰੈਸ ਅਸੋਸੀਏਸ਼ਨ ਜਿਹੜੀ ਸਾਡੀ ਪੱਤਰਕਾਰਾਂ ਦੀ ਯੂਨੀਅਨ ਆ ਉਹ ਬਹੁਤ ਹੀ ਵਧੀਆ ਕਾਰਲਾ ਕਰਦੀ ਹੈ ਉਹਨਾਂ ਨੂੰ ਇੱਕ ਤੇ ਸਿੱਖਣ ਨੂੰ ਮਿਲਦਾ ਹੈ ਕੁਝ ਜਿਹੜੀਆਂ ਮੁਸ਼ਕਲਾਂ ਆਉਂਦੀਆਂ ਨੇ ਉਹਨਾਂ ਦੇ ਉਹਨਾਂ ਦੇ ਉੱਪਰ ਵਿਚਾਰ ਵਟਾਂਦਰਾ ਕੀਤਾ ਜਾਂਦਾ ਹੈ ਸੋ ਬਹੁਤ ਹੀ ਮੈਂ ਧੰਨਵਾਦ ਕਰਦਾ ਸਾਡੇ ਨੈਸ਼ਨਲ ਪ੍ਰਧਾਨ ਸ੍ਰੀ ਸੰਜੀਪ ਪੁੰਜੀ ਦਾ ਜਿਹੜੇ ਆਪਣੇ ਇਹ ਬਟਾਲਾ ਸ਼ਹਿਰ ਵਿੱਚ ਅੱਜ ਉਹਨਾਂ ਨੇ ਆਏ ਨੇ ਮੈਂ ਬਹੁਤ ਬਹੁਤ ਧੰਨਵਾਦੀ ਕਰਦਾ ਔਰ ਉਹਨਾਂ ਪੱਤਰਕਾਰਾਂ ਵੀ ਦਾ ਜਿਨ੍ਹਾਂ ਨੇ ਆ ਕੇ ਸਾਨੂੰ ਬਹੁਤ ਹੀ ਵਧੀਆ ਰਿਸਪੈਕਟ ਦਿੱਤਾ ਹੈ